ਤੇ ਮੇਰੇ ਤਿੰਨ ਭੈਣਾਂ ਨੇ, ਦੋ ਭਰਾ ਜੀ, ਸਾਰਿਆਂ ਤੋਂ ਛੋਟਾ ਮੈਂ ਜੀ। ਡੈਡੀ ਮੇਰਾ ਪਰਚੂਨ ਦੀ ਦੁਕਾਨ 'ਤੇ ਕੰਮ ਕਰਦਾ ਜੀ, ਲੱਗਿਆ ਹੋਇਆ ਕਿਸੇ ਦੇ।
ਹੂੰ ਹੂੰ
ਤੇ ਮੰਮੀ ਮੇਰੀ ਵੀਡੀਓ ਤੋਂ ਪਹਿਲਾਂ ਮੈਨੂੰ ਇਹ ਲੱਗ ਰਿਹਾ ਸੀ ਵੀ ਲੋਕ ਕੀ ਕਹਿਣਗੇ, ਵੀ ਲਓ ਫਲਾਣੇ ਦਾ ਮੁੰਡਾ ਉੱਥੇ ਸਟੰਟ ਕਰਦਾ ਨੰਗੇ ਪਿੰਡੇ, ਵੀ ਸਟੰਟ ਕਰਕੇ ਫਿਰ ਗੇੜਾ ਲਾਊਗਾ।
ਹੂੰ ਅੱਛਾ, ਤੁਹਾਨੂੰ ਵੇਖ ਕੇ ਕੋਈ ਸਕੂਲ ਦੇ ਬੱਚੇ ਜਾਂ ਤੁਹਾਨੂੰ ਦੇਖਣ ਵਾਲੇ ਬੱਚੇ ਤੋਂ ਕਿਸੇ ਨੇ ਤੁਹਾਡੇ ਕੋਲੇ ਪਹੁੰਚ ਕੀਤੀ ਹੈ ਵੀ ਅਸੀਂ ਵੀ ਆਹ ਕੁਛ ਸਿੱਖਣਾ, ਜਾਂ ਕਿਸੇ ਦੇ ਮਾਪੇ ਨੇ ਕਿਹਾ ਵੀ ਸਾਡੇ ਬੱਚੇ ਨੂੰ ਵੀ ਇਸ ਪਾਸੇ ਲਾਓ?
ਦਿਖਾਉਣ ਦਾ ਮਾਰਾ ਮੈਂ ਕਬੱਡੀ ਕੱਪ 'ਤੇ ਜਾਂਦਾ ਵੀ ਲੋਕਾਂ ਨੂੰ ਪਤਾ ਚੱਲੇ ਵੀ ਪੰਜਾਬ ਦੇ ਵਿੱਚ ਅਜਿਹੇ ਨੌਜਵਾਨ ਹੈਗੇ ਨੇ।
ਹੂੰ ਹੈ। ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਮੇਰੇ ਨਾਲ ਜਿਹੜਾ ਇਹ ਮੁੰਡਾ ਹੈ, ਇਹਨੂੰ ਆਪਾਂ ਰੋਜ਼ ਕਿਤੇ ਨਾ ਕਿਤੇ ਟੂਰਨਾਮੈਂਟ ਤੇ ਦੇਖਦੇ ਹਾਂ, ਜਿਹੜਾ ਇੱਕ ਬਹੁਤ ਵਧੀਆ ਯੋਗਾ ਕਰਦਾ ਹੈ। ਇਹਨੂੰ ਲੋਕ ਨੇ ਨਾ ਜਿਹੜੇ ਇਹਨੂੰ ਰਬੜ ਦੇ ਬੰਦੇ ਨਾਂ ਕਰਕੇ ਜਾਣਦੇ ਨੇ। ਇਹਦਾ ਨਾਂ ਕਮਲ ਹੈ, ਮੂਨਕ ਸ਼ਹਿਰ ਤੋਂ ਹੈ। ਆਜੋ ਫਿਰ ਆਪਾਂ ਇਹਦੀ ਜ਼ਿੰਦਗੀ ਬਾਰੇ ਜਾਣਦੇ ਹਾਂ। ਹਾਂ ਬਈ ਕਮਲ, ਪਹਿਲਾਂ ਤਾਂ ਸਵਾਗਤ ਹੈ ਜੀ।
ਦਿਲੋਂ ਦਿਲੋਂ ਧੰਨਵਾਦ ਜੀ ਤੁਹਾਡਾ, ਤੁਸੀਂ ਮੇਰੇ ਪਿੰਡ ਆਏ ਮੂਣਕੀ ਸਪੈਸ਼ਲ ਮੇਰਾ Interview ਕਰਨ ਲਈ, ਬਹੁਤ ਬਹੁਤ ਦਿਲੋਂ ਧੰਨਵਾਦ ਵੀ। ਜਿਹੜੇ ਦੇਖ ਰਹੇ ਨੇ ਸਾਰੇ ਦਰਸ਼ਕਾਂ ਦਾ ਵੀ ਦਿਲੋਂ ਧੰਨਵਾਦ, ਦਿਲੋਂ ਧੰਨਵਾਦ ਵੀ।
ਜੀ। ਅੱਛਾ ਕਮਲ, ਅਸੀਂ ਵੈਸੇ ਤੁਹਾਨੂੰ ਦੇਖਦੇ ਰਹਿੰਦੇ ਹਾਂ ਕਿਤਾਬਾਂ ਨਾ, ਉਹ ਵੀ ਤੁਹਾਡਾ ਜਿਹੜਾ ਕੱਲਾ ਕੱਲਾ ਹੈਗਾ ਜੋ ਤੁਸੀਂ ਕਰਦੇ ਹੋ, ਉਹ ਵੀ ਆਪਾਂ ਲੋਕਾਂ ਨੂੰ ਦਿਖਾਵਾਂਗੇ ਤੇ ਇੱਥੋਂ ਕਰਵਾ ਕੇ।
ਹਾਂਜੀ,
ਪਰ ਪਹਿਲਾਂ ਤੁਸੀਂ ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ ਦੱਸੋ ਜੀ।
ਮੇਰਾ ਨਾਮ ਕਮਲ ਹੈ ਜੀ, ਮੈਂ ਡਿਸਟ੍ਰਿਕਟ ਸੰਗਰੂਰ ਮੂਣਕ ਪਿੰਡ ਤੋਂ ਆਈ।
ਹੂੰ
ਅਤੇ ਮੇਰੇ ਤਿੰਨ ਭੈਣਾਂ ਨੇ, ਦੋ ਭਰਾ ਜੀ, ਸਾਰਿਆਂ ਤੋਂ ਛੋਟਾ ਮੈਂ ਜੀ। ਡੈਡੀ ਮੇਰਾ ਪਰਚੂਨ ਦੀ ਦੁਕਾਨ 'ਤੇ ਕੰਮ ਕਰਦਾ ਜੀ, ਲੱਗਿਆ ਹੋਇਆ ਕਿਸੇ ਦੇ।
ਹੂੰ ਹੂੰ
ਅਤੇ ਮੰਮੀ ਮੇਰੀ ਧੂਹ ਫੈਕਟਰੀ 'ਚ ਕੰਮ ਕਰਦੀ ਹੈ ਜੀ।
ਤੂੰ ਫੈਕਟਰੀ 'ਚ।
ਹਾਂਜੀ,
ਅੱਛਾ, ਤੇ ਤੁਹਾਨੂੰ ਜਿਹੜਾ ਇਹ ਸ਼ੌਂਕ ਹੈ ਜਿਹੜਾ ਤੁਸੀਂ ਜਾ ਕੇ ਉਹ ਕਰਦੇ ਹੋ ਹਨਾ, ਯੋਗਾ ਦਿਖਾਉਂਦੇ ਹੋ, ਇਹ ਇਹ ਕਿਵੇਂ ਪਿਆ?
ਇਹ ਲਾ ਲਓ ਤੁਸੀਂ ਮੇਰੀ ਵੀਡੀਓ ਦੇਖੀਆਂ ਹੋਣੀਆਂ ਜੀ ਟੂਰਨਾਮੈਂਟਾਂ ਦੇ ਵਿੱਚ, ਵੈਸੇ ਮੈਂ ਪਾਉਂਦਾ ਜੀ ਵੀਡੀਓ।
ਹਾਂਜੀ।
ਇਹ ਮੈਨੂੰ ਕਰਦੇ ਅੱਠ ਸਾਲ ਹੋ ਗਏ, ਨੌਵਾਂ ਸਾਲ ਲੱਗ ਰਿਹਾ, ਅਤੇ ਹੁਣ ਵੀ ਮੇਰੀ ਡੇਲੀ ਦੀ ਚਾਰ ਘੰਟੇ ਦੀ ਪ੍ਰੈਕਟਿਸ ਹੈ।
ਹੂੰ ਹੂੰ
ਅਤੇ ਇਹ ਮੇਰੇ ਕਰਨ ਦੀ ਇੱਛਾ ਨਹੀਂ ਸੀ ਇਹ ਗੇਮ, ਮੈਂ ਤਾਂ ਵੈਸੇ ਪੜ੍ਹਾਈ ਦੇ ਵੱਲ ਵੱਧ ਰਿਹਾ ਸੀ, ਪੜ੍ਹਾਈ ਕਰਦਾ ਸੀ।
ਹੂੰ ਹੂੰ
ਇਹ ਮੇਰੇ ਭਰਾ ਦੀ ਇੱਛਾ ਸੀ ਕਰਨ ਦੀ, ਭਰਾ ਨੇ ਮੈਨੂੰ ਇਸ ਪਾਸੇ ਲਾਇਆ ਜੀ।
ਹੂੰ ਹੂੰ
ਮੇਰੇ ਭਰਾ ਦਾ ਦੋਸਤ ਕਰਦਾ ਸੀ, ਇਹ ਪ੍ਰੈਕਟਿਸ ਕਰਵਾਉਂਦਾ ਸੀ ਮੁੰਡਿਆਂ ਨੂੰ ਅੱਗੇ ਉਹ ਪਾਰਕ ਦੇ ਵਿੱਚ।
ਹੂੰ
ਤਾਂ ਮੇਰੇ ਭਰਾ ਨੇ ਆਪਣੇ ਦੋਸਤ ਕੋਲ ਮੈਨੂੰ ਭੇਜਿਆ ਅਤੇ ਉੱਥੋਂ ਮੇਰੀ ਇਹ ਸ਼ੁਰੂਆਤ ਹੋਈ। ਹੌਲੀ ਹੌਲੀ ਮੈਨੂੰ ਇੱਕ ਸਾਲ ਹੋਇਆ, ਦੋ ਸਾਲ ਹੋਇਆ, ਤਿੰਨ ਸਾਲ ਹੋਇਆ, ਹੁਣ ਕਰਦੇ ਕਰਦੇ ਅੱਠ ਸਾਲ ਹੋ ਗਏ।
ਹੂੰ ਅੱਠ ਸਾਲ ਹੋ ਗਏ ਜੀ।
ਹਾਂਜੀ,
ਔਖਾ ਨਹੀਂ ਲੱਗਿਆ?
ਨਹੀਂ, ਸਟਾਰਟਿੰਗ ਦੇ ਵਿੱਚ ਔਖਾ ਤਾਂ ਲੱਗਿਆ, ਕਿਉਂਕਿ ਹਰ ਇੱਕ ਕੰਮ ਜਦੋਂ ਕਰਦੇ ਹਾਂ ਔਖਾ ਜਿਹਾ ਤਾਂ ਹੁੰਦਾ, ਪਰ ਜਦੋਂ ਆਦਤ ਪੈ ਗਈ, ਇੱਕ ਸਾਲ ਲੰਘਿਆ, ਦੋ ਸਾਲ ਲੰਘਿਆ, ਫਿਰ ਹੌਲੀ ਹੌਲੀ ਮੇਨਟੇਨ ਹੁੰਦਾ ਗਿਆ ਅਤੇ ਹੁਣ ਹੁਣ ਕੁਛ ਨਹੀਂ ਹੁੰਦਾ, ਹੁਣ ਤਾਂ ਆਦਤ ਪੈ ਰਹੀ ਹੈ ਲਾ ਲਓ।
ਹੂੰ ਉਮਰ ਕਿੰਨੀ ਹੋ ਗਈ ਤੇਰੀ?
ਉਮਰ ਇਹ ਤੇਈ ਸਾਲ ਹੋ ਗਈ ਮੇਰੀ ਹੁਣੀ।
ਅੱਛਾ, ਪੜ੍ਹਾਈ ਕੀ ਕਰਦੇ ਹੋ?
ਪੜ੍ਹਾਈ ਮੇਰੀ ਬੀ ਏ ਕੰਪਲੀਟ ਹੋ ਗਈ, ਹੁਣ ਮੇਰੇ ਯੋ- Yoga ਦਾ ਕੋਰਸ ਚੱਲ ਰਿਹਾ ਜੀ ਮੇਰਾ ਜੀ।
ਅੱਛਾ, ਤੇ ਜਦੋਂ ਬਾਈ ਤੁਸੀਂ ਹਨਾ ਹੁਣ ਅਸੀਂ ਦੇਖਦੇ ਹਾਂ ਟੂਰਨਾਮੈਂਟ ਤੇ ਜਾਂਦੇ ਹੋ, ਘਰ ਦੇ ਜਿਹੜੇ ਹਾਲਾਤ ਨੇ ਉਹ ਵੀ ਤੁਸੀਂ ਦੱਸ ਦਿੱਤੇ, ਮੈਂ ਘਰ ਵੀ ਤੁਹਾਡਾ ਵੇਖਿਆ, ਤੇ ਉੱਥੇ ਜਿਹੜਾ ਜਾਣ ਦਾ ਰੁਝਾਨ ਹੈ ਜਾਂ ਕਿਹਨੇ ਤੁਹਾਨੂੰ ਸਪੋਰਟ ਕੀਤਾ, ਰਾਏ ਦਿੱਤੀ ਵੀ ਤੁਸੀਂ ਟੂਰਨਾਮੈਂਟ ਤੇ ਜਾ ਕੇ ਦਿਖਾਇਆ ਕਰੋ?
ਹੁਣ ਲਾ ਲਓ ਜੀ ਮੈਂ ਪ੍ਰੈਕਟਿਸ ਕਰਦਾ ਸੀ, ਇਹ ਮੈਂ ਟੂਰਨਾਮੈਂਟ 'ਤੇ ਜਾਣਾ ਪਿਛਲੇ ਸਾਲ ਹੀ ਸ਼ੁਰੂ ਕੀਤਾ ਜੀ। ਮੇਰੇ ਪਿੰਡੇ ਹੋਇਆ ਸੀ ਮੁਨਕ ਸਟੇਡੀਅਮ ਦੇ ਵਿੱਚ ਟੂਰਨਾਮੈਂਟ, ਤਾਂ ਉੱਥੇ ਵੈਸੇ ਮੈਂ ਮੇਰੇ ਟੀਚਰ ਨਾਲ ਦੇਖਣ ਜਾ ਰਿਹਾ ਸੀ ਟੂਰਨਾਮੈਂਟ, ਤਾਂ ਮੇਰੇ ਟੀਚਰ ਦੇ ਮਨ ਦੇ ਵਿੱਚ ਆਇਆ ਕੁਛ ਵੀ ਚੱਲ ਕਮਲ ਇੱਥੇ ਸਟੰਟ ਕਰੇ ਆਪਦੇ, ਜੋ ਕਰਦਾ ਪ੍ਰੈਕਟਿਸ ਉਹ ਦਿਖਾਵੇ।
ਹੂੰ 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 ਹੂੰ
ਤਾਂ ਉਦੋਂ ਮੈਂ ਆਪਣੇ ਪਿੰਡ ਦੇ ਵਿੱਚ ਸਟਾਰਟਿੰਗ ਦੇ ਵਿੱਚ ਸਟੰਟ ਕਰੇ ਸੀ ਅਤੇ ਉੱਥੋਂ ਮੇਰੀ ਪਹਿਲੀ ਵੀਡੀਓ ਬਣੀ ਸੀ, ਇੰਸਟਾਗ੍ਰਾਮ 'ਤੇ YouTube 'ਤੇ ਪਾਈ ਸੀ ਮੈਂ, ਅਤੇ ਉੱਥੋਂ ਸ਼ੁਰੂਆਤ ਹੋਈ ਸੀ ਮੇਰੀ ਸਾਰੀ ਇਹ ਟੂਰਨਾਮੈਂਟ ਤੋਂ।
ਹੂੰ
ਅੱਜ ਲੋਕ ਮੈਨੂੰ ਜਾਣਦੇ ਨੇ, ਚਾਰ ਬੰਦੇ ਮੈਨੂੰ ਜਾਣਦੇ ਨੇ, ਮੈਂ ਕਿਤੇ ਬਾਹਰ ਜਾਂਦਾ ਉਹ ਕਬੱਡੀ ਕਰਕੇ ਮੈਨੂੰ ਜਾਣਦੇ ਨੇ ਅਤੇ ਕਬੱਡੀ ਤੋਂ ਹੀ ਮੇਰੀ ਵੀਡੀਓ ਵਾਇਰਲ ਹੋਈਆਂ ਨੇ।
ਹੂੰ ਹੂੰ
ਤਾਂ ਟੂਰਨਾਮੈਂਟ ਦੇ ਵਿੱਚ ਜਾਣ ਦਾ ਮੇਰਾ ਮਕਸਦ ਇਹੀ ਹੈ ਕਿ ਮੈਂ ਪੰਜਾਬ ਦੇ ਵਿੱਚ ਦਿਖਾਵਾਂ ਇਹ ਚੀਜ਼ਾਂ ਜਾਣ ਦੀ, ਕਿਉਂਕਿ ਸਟਾਰਟਿੰਗ ਦੇ ਵਿੱਚ ਗਿਆ ਮੈਨੂੰ ਸ਼ਰਮ ਆਉਂਦੀ ਸੀ ਵੀ ਮੈਂ ਉੱਥੇ ਜਾ ਕੇ ਸਟੰਟ ਕਰਾਂਗਾ, ਨੰਗਾ ਪਿੰਡਾ ਹੋਊਗਾ, ਕੱਛੇ ਦੇ ਵਿੱਚ ਹੋਵਾਂਗਾ।
ਹੂੰ
ਤਾਂ ਜਦੋਂ ਹੌਲੀ ਹੌਲੀ ਆਦਤ ਪਈ ਮੈਨੂੰ ਜਾਣਾ, ਵੱਧ ਟੂਰਨਾਮੈਂਟ ਲੱਗੀ ਗਏ, ਮੈਨੂੰ ਪਤਾ ਚੱਲੀ ਗਿਆ ਵੀ ਇਹ ਪਿੰਡ ਟੂਰਨਾਮੈਂਟ ਹੈ ਉੱਥੇ ਵਗ ਗਿਆ ਮੋਟਰਸਾਈਕਲ ਲੈ ਕੇ, ਇਹ ਪਿੰਡ ਟੂਰਨਾਮੈਂਟ ਆ ਉੱਥੋਂ ਵਗ ਗਿਆ।
ਹੂੰ ਹੂੰ
ਤਾਂ ਹੌਲੀ ਹੌਲੀ ਆਦਤ ਪਈ ਗਈ, ਤਾਂ ਹੁਣ ਮੈਨੂੰ ਕਾਫੀ ਹੱਦ ਤੱਕ ਬੁਲਾਉਣ ਵੀ ਲੱਗ ਪਏ ਟੂਰਨਾਮੈਂਟਾਂ 'ਤੇ।
ਹੂੰ ਇਹੀ ਪੁੱਛਣਾ ਸੀ।
ਹਾਂਜੀ ਹਾਂਜੀ, ਤਾਂ ਹੁਣ ਬਸ ਵਧੀਆ ਲੱਗਦਾ ਟੂਰਨਾਮੈਂਟ ਦੇ ਵਿੱਚ ਜਾ ਕੇ, ਤਾਂ ਕਬੱਡੀ ਤੋਂ ਹੀ ਮੈਨੂੰ ਜਾਣ ਪਛਾਣਨ ਲੱਗੇ ਨੇ ਲੋਕ, ਨਹੀਂ ਪਹਿਲਾਂ ਮੈਨੂੰ ਕੋਈ ਨਹੀਂ ਜਾਣਦਾ ਸੀ।
ਹੂੰ ਅੱਛਾ, ਜਦੋਂ ਕਮਲ ਨਾ ਆਪਣੇ ਸਰੀਰ ਦੇ ਉਹ ਦਿਖਾਉਂਦਾ ਹੈ ਨਾ, ਜਿਹੜਾ ਤੁਸੀਂ ਐਕਸ਼ਨ ਕਰਦੇ ਹੋ, ਤਾਂ ਲੋਕ ਆਪਣੇ ਆਪ ਤਾੜੀਆਂ ਮਾਰਦੇ ਨੇ, ਕਿਵੇਂ ਲੱਗਦਾ ਫਿਰ?
ਹਾਂਜੀ, ਬਹੁਤ ਵਧੀਆ ਲੱਗਦਾ, ਕਿਉਂਕਿ ਪਹਿਲਾਂ ਮੈਂ ਹੀ ਪਾਰਕ ਦੇ ਵਿੱਚ ਸਟੇਡੀਅਮ ਵਿੱਚ ਪ੍ਰੈਕਟਿਸ ਕਰਦਾ ਸੀ, ਮੈਨੀ ਮੈਨੂੰ ਉਮੀਦ ਹੋ ਗਈ ਸੀ, ਇੰਨੀ ਲੱਗਣ ਲੱਗਿਆ ਸੀ ਵੀ ਇਹ ਕਿ ਮੈਂ ਕੀ ਕਰ ਰਿਹਾ, ਵੀ ਕੁਛ ਫਰਕ ਤਾਂ ਪੈ ਨਹੀਂ ਰਿਹਾ, ਇੰਨਾ ਸਰੀਰ ਤੋੜਦਾ।
ਹੂੰ ਹੂੰ
ਤਾਂ ਜਦੋਂ ਕਬੱਡੀ ਦੇ ਵਿੱਚ ਮੈਂ ਗਿਆ ਤਾਂ ਮੈਨੂੰ ਉੱਥੇ ਰਿਸਪੋਂਸ, ਲੋਕਾਂ ਦਾ ਪਿਆਰ ਬਹੁਤ ਮਿਲਿਆ ਮੈਨੂੰ।
ਹੂੰ ਹੂੰ
ਤਾਂ ਹੁਣ ਦਿਲੋਂ ਕਰਦਾ ਹੋਰ ਪ੍ਰੈਕਟਿਸ ਕਰਨ ਦਾ ਵੀ ਹੁਣ ਕਬੱਡੀ ਦੇ ਵਿੱਚ ਜਾਵਾਂਗੇ, ਨਵੇਂ ਨਵੇਂ ਸਟੰਟ ਦਿਖਾਵਾਂਗੇ, ਲੋਕ ਆਪਣੇ ਆਪ ਤਾੜੀਆਂ ਮਾਰਦੇ ਨੇ।
ਹੂੰ
ਸਟਾਰਟਿੰਗ ਦੇ ਵਿੱਚ ਲੱਗਦਾ ਸੀ ਵੀ ਜਾਵਾਂਗਾ ਲੋਕ ਪਤਾ ਨਹੀਂ ਕੀ ਕਹਿਣਗੇ, ਵੀ ਇਹ ਗਰਾਊਂਡਾਂ ਦੇ ਵਿੱਚ ਕਰਨ ਜੋਗਾ ਨਹੀਂ ਹੈਗਾ, ਵੀ ਕੀ ਕਰੂਗਾ, ਗਰਾਊਂਡਾਂ ਦੇ ਵਿੱਚ ਤਾਂ ਕਬੱਡੀ ਚੱਲਦੀ ਹੈ।
ਹੂੰ ਹੂੰ ਹੂੰ
ਤਾਂ ਬਸ ਮੈਂ ਮੇਰੇ ਟੀਚਰ ਨੇ ਮੈਨੂੰ ਇਹ ਕਹਿ ਕੇ ਬਾਹਰ ਇਹ ਕਹਿ ਇਹ ਕਹਿ ਕੇ ਅੰਦਰ ਭੇਜਤਾ ਦੀ ਵੀ ਦੇਖੀ ਜਾਊਗੀ ਜੋ ਕੁਛ ਹੋਊਗਾ, ਪਰ ਉਹ ਬਹੁਤ ਵਧੀਆ ਹੋਇਆ ਜੋ ਹੋਇਆ।
ਹੂੰ ਹੂੰ ਬਿਲਕੁਲ, ਲੋਕ ਜਿਹੜਾ ਬਹੁਤ ਪਿਆਰ ਨਾਲ ਜਿਹੜਾ ਤੁਹਾਨੂੰ ਬਹੁਤ ਪਿਆਰ ਦਿੰਦੇ ਨੇ।
ਹਾਂਜੀ। ਹਾਂਜੀ ਹਾਂਜੀ, ਮਤਲਬ ਬਹੁਤ ਮਤਲਬ ਲੋਕਾਂ ਦਾ ਪਿਆਰ ਮਿਲਦਾ ਜੀ।
ਹੂੰ ਹੂੰ
ਸੋਸ਼ਲ ਮੀਡੀਆ 'ਤੇ ਜਦੋਂ ਵੀਡੀਓ ਪਾਉਂਦਾ ਜੀ ਤਾਂ ਬਹੁਤ ਮਾਂ ਬਾਪ ਦੇ ਮਾਂ ਬਾਪ ਨੇ ਆਪਣੇ ਮੈਨੂੰ ਕਹਿੰਦੇ ਨੇ ਵੀ ਸਾਡੇ ਬੱਚਿਆਂ ਨੂੰ ਵੀ ਟੀਚ ਕਰੋ, ਸਿਖਾਓ ਇਹ ਚੀਜ਼ਾਂ।
ਹੂੰ ਹੂੰ
ਹੁਣ ਬਹੁਤ ਵਧੀਆ ਲੱਗਦਾ ਜੀ।
ਤੈਨੂੰ ਨਹੀਂ ਘਰਦਿਆਂ ਨੇ ਰੋਕਿਆ?
ਮੈਨੂੰ ਘਰਦਿਆਂ ਨੇ ਰੋਕਿਆ ਜੀ, ਜਦੋਂ ਮੈਂ ਨੌਵੀਂ ਦਸਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਉਦੋਂ ਤਾਂ ਚਲੋ ਮੇਰੇ ਮੰਮੀ ਡੈਡੀ ਨੂੰ ਇਹ ਹੋ ਗਿਆ ਸੀ ਵੀ ਚਲੋ ਅਜੇ ਬੱਚਾ ਹੈ, ਚੱਲ ਕਿਸੇ ਖੇਡ ਪਾਸੇ ਲੱਗ ਰਿਹਾ, ਫੋਨ ਤੋਂ ਦੂਰ ਹੈ, ਵੀ ਗਲਤ ਕੰਮਾਂ ਤੋਂ ਦੂਰ ਹੈ, ਕੁੜੀਆਂ ਬਾਜੀਆਂ ਤੋਂ ਦੂਰ ਹੈ, ਇਹ ਚੀਜ਼ਾਂ ਤੋਂ ਦੂਰ ਹੈ, ਵੀ ਚੱਲ ਗੇਮ ਪਾਸੇ ਲੱਗ ਰਿਹਾ ਵਧੀਆ।
ਹੂੰ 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 ਹੂੰ
ਪਰ ਜਦੋਂ ਜਦੋਂ ਮੇਰਾ ਪਲੱਸ ਵਨ ਦੇ ਵਿੱਚ ਹੋਇਆ, ਪਲੱਸ ਟੂ ਦੇ ਵਿੱਚ ਹੋਇਆ, ਤਾਂ ਮੇਰੇ ਅੰਦਰ ਵੀ ਗੱਲ ਖੜਕਣ ਲੱਗ ਗਈ ਵੀ ਕਰਨਾ ਕੀ ਹੈ ਹੁਣ ਅੱਗੇ, ਕਿਉਂਕਿ ਜ਼ਿੰਮੇਵਾਰੀਆਂ ਹੁੰਦੀਆਂ ਹੁੰਦੀਆਂ, ਕਿਉਂਕਿ ਮੈਂ ਤਾਂ ਬਹੁਤ ਗਰੀਬ ਘਰੋਂ ਆ, ਇੰਨਾ ਅਮੀਰ ਨਹੀਂ ਹਨ, ਕਿਉਂਕਿ ਅਮੀਰ ਬੰਦੇ ਨੂੰ ਲੋੜ ਨਹੀਂ ਹੁੰਦੀ ਕੁਛ ਕਰਨ ਦੀ।
ਹੂੰ ਹੂੰ
ਪਰ ਮੈਨੂੰ ਟੈਨਸ਼ਨ ਹੋ ਗਈ ਸੀ ਵੀ ਹੁਣ ਪਲੱਸ ਟੂ ਕਰ ਰਿਹਾ, ਵੀ ਅੱਗੇ ਕੀ ਕਰਨਾ, ਵੀ ਬੀ ਏ ਕਰਨੀ ਹੈ, ਕੋਈ ਕੰਮ ਸਿੱਖਣਾ, ਤਾਂ ਇਹ ਟੈਨਸ਼ਨ ਹੋ ਗਈ ਸੀ ਮੈਨੂੰ।
ਹੂੰ ਹੂੰ ਹੂੰ
ਪਰ ਨਾਲ ਨਾਲ ਮੈਂ ਇਹ ਮੈਂ ਕਰ ਵੀ ਰਿਹਾ ਸੀ ਆਪਣਾ ਗੇਮ ਯੋਗਾ।
ਹੂੰ ਹੂੰ ਹੂੰ
ਜਦੋਂ ਮੈਂ ਪ੍ਰੈਕਟਿਸ ਕਰ ਰਿਹਾ ਹੁੰਦਾ ਤਾਂ ਮਾਂ ਬਾਪ, ਮੇਰੇ ਮੰਮੀ ਡੈਡੀ ਮੈਨੂੰ ਕਹਿਣ ਲੱਗੇ ਵੀ ਹੁਣ ਕੀ ਕਰਨ ਅੱਗੇ ਤੂੰ।
ਹੂੰ
ਤਾਂ ਲਗਭਗ ਮੈਨੂੰ ਨੱਬੇ ਪਰਸੈਂਟ ਇਹ ਸੀ ਵੀ ਚੱਲ ਗੇਮ ਦੇ ਵਿੱਚ ਆਪਣਾ ਕੈਰੀਅਰ ਬਣਾਉਣਾ ਵਧੀਆ, ਯੋਗਾ ਯੋਗਾ ਟੀਚਰ ਲੱਗਣਾ ਅੱਗੇ ਆਪਾਂ, ਵੀ ਹੋਰ ਹੋਰਾਂ ਨੂੰ ਵੀ ਸਿਖਾਉਣਾ, ਕਿਉਂਕਿ ਇਹਦੇ ਤੋਂ ਹੀ ਮੈਨੂੰ ਅਰਨਿੰਗ ਹੋਊਗੀ ਅਤੇ ਇਹ ਕੰਮ ਵੀ ਵਧੀਆ ਅਤੇ ਲੋਕਾਂ ਨੂੰ ਮੈਂ ਦੱਸਾਂਗਾ ਵੀ ਵੀ ਮੇਰਾ ਜੋ ਐਕਸਪੀਰੀਅੰਸ ਹੈ ਗੇਮ ਦਾ।
ਹੂੰ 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 ਹੂੰ
ਤਾਂ ਵੈਸੇ ਹੌਲੀ ਹੌਲੀ ਸ਼ੁਰੂਆਤ ਹੋਈ, ਤਾਂ ਹੁਣ ਤੱਕ ਮੈਂ ਸਟੱਡੀ ਕਰ ਰਿਹਾ ਅਤੇ ਹੁਣ ਇਹ ਮੈਂ ਗੇਮ ਦੀ ਪ੍ਰੈਕਟਿਸ ਕਰ ਰਿਹਾ।
ਹੂੰ ਹੂੰ। ਅੱਛਾ, ਬਚਪਨ ਦੇ ਵਿੱਚ ਵੀ ਬੰਦਾ ਸੋਚਦਾ ਵੀ ਮੈਂ ਕੁਝ ਕਰਨਾ ਚਾਹੁੰਦਾ ਹੈ ਨਾ, ਕਈ ਸੁਪਨੇ ਹੁੰਦੇ ਆ, ਪਰ ਬਾਅਦ ਦੇ ਵਿੱਚ ਤੁਸੀਂ ਇਸ ਪਾਸੇ ਆਏ ਹੋ। ਬਚਪਨ ਦੇ ਵਿੱਚ ਕੀ ਸੋਚਦੇ ਸੀ ਵੀ ਮੈਂ ਆਹ ਕੁਝ ਕਰਨਾ ਜੀ?
ਬਚਪਨ ਦੇ ਵਿੱਚ ਵੈਸੇ ਮੈਂ ਕ੍ਰਿਕਟ ਦਾ ਸ਼ੌਂਕੀ ਸੀ, ਕ੍ਰਿਕਟ ਦੇਖਦਾ ਹੁੰਦਾ ਸੀ ਮੈਂ, ਸਟੇਡੀਅਮ ਦੇ ਵਿੱਚ ਵੀ ਖੇਡਿਆ, ਕ੍ਰਿਕਟਰ ਬਣਨ ਦਾ ਸ਼ੌਂਕ ਸੀ ਮੇਰਾ।
ਹੂੰ ਹੂੰ
ਵੈਸੇ ਮੈਨੂੰ ਪਤਾ ਕਿਉਂਕਿ ਕ੍ਰਿਕਟ ਮਹਿੰਗੀ ਗੇਮ ਹੈ, ਮੈਨੂੰ ਪਤਾ ਲੱਗਿਆ ਇਹ ਚੀਜ਼ ਦਾ ਵੀ ਮਾੜਾ ਮੋਟਾ ਬੰਦਾ ਨਹੀਂ ਕਰ ਸਕਦਾ ਇਹ।
ਹੂੰ ਹੂੰ
ਵੈਸੇ ਸ਼ੌਂਕ ਮੈਨੂੰ ਗੇਮ ਦਾ ਵੀ ਹੈ ਹੀ ਨਹੀਂ ਸੀ ਕੋਈ, ਮਤਲਬ ਵੀ ਦੇਖਣ ਦਾ ਅਤੇ ਖੇਡਣ ਦਾ ਸ਼ੌਂਕ ਸੀ, ਕੋਈ ਇਹ ਨਹੀਂ ਸੀ ਵੀ ਮੈਂ ਖੇਡਣ ਜਾਵਾਂ ਕਿਤੇ ਬਾਹਰ ਬੂਰ।
ਹੂੰ ਹੂੰ ਹੂੰ
ਬਸ ਭਰਾ ਨੇ ਮੈਨੂੰ ਇਹ ਵਿੱਚ ਇਹ ਫੀਲਡ ਦੇ ਵਿੱਚ ਪਾਇਆ, ਕਰਨ ਦੀ ਇੱਛਾ ਮੇਰੇ ਭਰਾ ਦੀ ਸੀ, ਭਰਾ ਨੇ ਮੈਨੂੰ ਇਹ ਫੀਲਡ ਦੇ ਵਿੱਚ ਪਾ ਕੇ ਇਹ ਇੱਛਾ ਮੈਨੂੰ ਹੁਣ ਪਤਾ ਚੱਲੀ ਹੈ ਵੀ ਮੈਂ ਇਹ ਕੀ ਕਰ ਸਕਦਾ, ਹੁਣ ਮੈਂ ਕਰਨਾ ਕੀ ਹੈ।
ਹੂੰ ਹੂੰ। ਭਰਾ ਤੋਂ ਬਿਨਾਂ ਆਪਾਂ ਗੱਲ ਕਰ ਲਈਏ, ਤੁਹਾਡੀ ਸਪੋਰਟ ਕਰਨ ਵਾਲੇ ਤੇ ਵਿੱਚ ਕੁਝ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਨੇ ਵੀ ਕਿੱਧਰ ਚੱਲ ਪਿਆ।
ਹਾਂਜੀ ਹਾਂਜੀ ਹੁਣ ਲਾ ਲਓ ਮੈਂ ਪਹਿਲੇ ਦਿਨ ਜਦੋਂ ਕਬੱਡੀ ਕੱਪ 'ਤੇ ਗਿਆ ਜੀ, ਮੇਰੇ ਪਿੰਡ ਹੋਇਆ ਸੀ, ਮੈਂ ਪਹਿਲੀ ਵੀਡੀਓ ਮੇਰੀ ਉੱਥੋਂ ਵਾਇਰਲ ਹੋਈ ਸੀ ਅਤੇ ਉਹ ਵੀਡੀਓ ਨੂੰ ਸਤਾਰਾਂ ਮਿਲੀਅਨ ਵਿਊ ਆਏ ਸੀ ਇੰਸਟਾਗ੍ਰਾਮ 'ਤੇ।
ਹੂੰ ਹੂੰ
ਤਾਂ ਉਦੋਂ ਵੀਡੀਓ ਤੋਂ ਪਹਿਲਾਂ ਮੈਨੂੰ ਇਹ ਲੱਗ ਰਿਹਾ ਸੀ ਵੀ ਲੋਕ ਕੀ ਕਹਿਣਗੇ, ਵੀ ਲਓ ਫਲਾਣੇ ਦਾ ਮੁੰਡਾ ਉੱਥੇ ਸਟੰਟ ਕਰਦਾ ਨੰਗੇ ਪਿੰਡੇ, ਵੀ ਸਟੰਟ ਕਰਕੇ ਫਿਰ ਗੇੜਾ ਲਾਊਗਾ, ਉਹਨਾਂ ਦੇ ਅੰਦਰ ਕੀ ਹੈ ਵੀ ਇਹ ਹੁੰਦਾ ਵੀ ਪੈਸੇ ਮੰਗੂਗਾ ਜਿਵੇਂ ਬੱਸਾਂ ਦੇ ਵਿੱਚ ਮੰਗਦੇ ਨੇ।
ਹੂੰ ਹੂੰ
ਮੈਨੂੰ ਇਹ ਇੱਕ ਡਰ ਲੱਗਦਾ ਸੀ ਵੀ ਨਾ, ਪਰ ਇਹ ਨਹੀਂ ਪਤਾ ਸੀ ਵੀ ਇੱਥੋਂ ਮੇਰੀ ਸ਼ੁਰੂਆਤ ਹੋਊਗੀ।
ਹੂੰ ਹੂੰ
ਇੱਕ ਬਸ ਮੈਂ ਇੱਕ ਪੌੜੀ ਪਿੱਛੇ ਖੜ੍ਹਿਆ ਸੀ ਤਾਂ ਵਧੀਆ ਰਿਹਾ, ਮੇਰੇ ਟੀਚਰ ਨੇ ਮੈਨੂੰ ਧੱਕਿਆ ਵੀ ਨਾ ਨਾ ਜਾ ਜਾ, ਤਾਂ ਉੱਥੋਂ ਗਿਆ।
ਹੂੰ ਹੂੰ
ਤਾਂ ਹੁਣ ਵੀ ਜਦੋਂ ਮੈਂ ਵੀਡੀਓ ਸ਼ੂਟ ਕਰਦਾ ਜਾਂ ਪ੍ਰੈਕਟਿਸ ਕਰਦਾ, ਕਬੱਡੀ ਦੇ ਵਿੱਚ ਜਾਂਦਾ, ਤਾਂ ਹੁਣ ਲੋਕ ਆਪ ਫੋਨ ਕੱਢਣ ਵਾਸਤੇ ਵੀਡੀਓ ਬਣਾਉਂਦੇ ਨੇ।
ਹੂੰ
ਪਹਿਲੋਂ ਮੈਂ ਪਹਿਲਾਂ ਮੈਨੂੰ ਇਹ ਡਰ ਲੱਗਦਾ ਸੀ ਵੀ ਲੋਕ ਮੇਰੀ ਵੀਡੀਓ ਬਣਾਉਣਗੇ, ਵੀ ਮੈਨੂੰ ਕਦੇ ਗਲਤ ਨਾ ਕਹਿਣ ਵੀ ਇਹ ਦੇਖੋ ਫਲਾਣਾ ਦਾ ਮੁੰਡਾ ਕਿੱਥੇ ਕਰਤੱਵ ਕਰ ਰਿਹਾ।
ਹੂੰ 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 ਹੂੰ
ਤਾਂ ਹੁਣ ਲੋਕ ਆਪ ਵੀਡੀਓ ਕੱ ਆਪ ਫੋਨ ਕੱਢਦੇ ਨੇ ਵੀਡੀਓ ਬਣਾਉਣ ਵਾਸਤੇ, ਕਬੱਡੀ ਕੱਪ 'ਤੇ ਜਾਂਦਾ, ਅਤੇ ਹੁਣ ਲੋਕਾਂ ਦਾ ਕਬੱਡੀਆਂ ਅਤੇ ਕੱਪਾਂ 'ਤੇ ਮੈਨੂੰ ਬਹੁਤ ਪਿਆਰ ਮਿਲਦਾ।
ਹੂੰ। ਹਾਂਜੀ। ਅੱਛਾ, ਭਰਾ ਤੋਂ ਬਿਨਾਂ ਫਿਰ ਹੋਰ ਸਪੋਰਟ ਕਰਨ ਵਾਲੇ ਕਿਹੜੇ ਕਿਹੜੇ ਸੱਜਣ ਨੇ?
ਹੁਣ ਸਟਾਰਟਿੰਗ ਦੇ ਵਿੱਚ ਤਾਂ ਜੀ ਮੇਰੇ ਭਰਾ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਜੀ।
ਹਾਂਜੀ।
ਜਦੋਂ ਮੈਂ ਪਹਿਲੇ ਟੂਰਨਾਮੈਂਟ 'ਤੇ ਗਿਆ, ਮੇਰੇ ਭਰਾ ਨੇ।
ਹਾਂ, ਉਸ ਤੋਂ ਬਾਅਦ?
ਉਸ ਤੋਂ ਬਾਅਦ ਹੀ ਮੰਮੀ ਡੈਡੀ ਕਰਦੇ ਸੀ, ਪਰ ਉਹ ਤਰੀਕੇ ਨਾਲ ਨਹੀਂ ਕਰਦੇ ਸੀ ਵੀ ਕਿ ਮੰਮੀ ਡੈਡੀ ਨੂੰ ਫਿਕਰ ਹੁੰਦੀ ਹੈ ਵੀ ਕਰਨਾ ਕੀ ਹੈ ਅੱਗੇ।
ਹੂੰ
ਤਾਂ ਹੁਣ ਮੰਮੀ ਡੈਡੀ ਸਪੋਰਟ ਕਰਦੇ ਨੇ। ਸਟਾਰਟਿੰਗ ਵਿੱਚ ਮੇਰੇ ਭਰਾ ਨੇ ਸਭ ਤੋਂ ਪਹਿਲਾਂ ਮੈਨੂੰ ਸਭ ਤੋਂ ਵੱਧ ਸਪੋਰਟ ਕੀਤੀ, ਮੇਰੇ ਵੱਡੇ ਭਰਾ ਨੇ।
ਹੂੰ
ਹੁਣ ਤਾਂ ਮੇਰੇ ਮੰਮੀ ਡੈਡੀ ਵੀ ਲੱਗ ਰਹੇ ਨੇ ਸਪੋਰਟ ਕਰਨ। ਹੁਣ ਚਾਰ ਬੰਦੇ ਮੇਰੇ ਡੈਡੀ ਨੂੰ ਕਹਿੰਦੇ ਨੇ ਵੀ ਮੇਰਾ ਡੈਡੀ ਦੁਕਾਨ 'ਤੇ ਕੰਮ ਕਰਦਾ, ਮਿਲਦੇ ਨੇ ਵੀ ਉਹ ਤੇਰਾ ਮੁੰਡਾ ਹੈ, ਵੀ ਉਹ ਕਬੱਡੀ ਕੱਪ 'ਤੇ ਦੇਖਿਆ ਸੀ, ਸਟੰਟ ਬਹੁਤ ਵਧੀਆ ਕਰਦਾ।
ਹੂੰ ਹੂੰ
ਹੁਣ ਮੰਮੀ ਡੈਡੀ ਵੀ ਸਪੋਰਟ ਕਰਦੇ ਨੇ, ਘਰ ਦੇ ਵੀ ਸਪੋਰਟ ਕਰਦੇ ਨੇ।
ਹੂੰ
ਹੁਣ ਮੈਂ ਕਬੱਡੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਗਿਆ ਸੀ, ਮੈਨੂੰ ਵੀ ਲਹਿਰੇ ਗਾਗੇ ਦੇ ਕੋਲ ਪਿੰਡ ਗਿੱਦੜਿਆਣੇ ਜੀ, ਡਾਕਟਰ ਬੱਬੂ ਬਾਈ ਨਾਮ ਬਾਈ ਦਾ, ਅਤੇ ਬਾਈ ਮੈਡੀਕਲ ਦਾ ਵੀ ਵਰਕ ਕਰਦੇ ਨੇ।
ਹੂੰ ਹੂੰ ਹੂੰ
ਤਾਂ ਬਾਈ ਨੇ ਮੈਨੂੰ ਸਟਾਰਟਿੰਗ ਦੇ ਵਿੱਚ ਕਬੱਡੀ ਦੇ ਕੱਪ ਦੇ ਵਿੱਚ ਸਪੋਰਟ ਕੀਤੀ ਹੈ ਜੀ।
ਐਨੇ ਬੰਦਾ ਵੱਡੇ ਭਰਾ ਵਾਂਗੂ ਸਪੋਰਟ ਕੀਤੀ ਬਾਈ ਮੈਨੂੰ, ਵੱਡਾ ਭਰਾ ਮੰਨ, ਛੋਟਾ ਭਰਾ ਮੰਨ ਕੇ ਚੱਲਦਾ। ਅਤੇ ਮੈਨੂੰ ਬਾਈ ਨੇ ਇੰਨਾ ਕਹਿ ਤਾ ਸੀ ਵੀ ਜੇ ਤੈਨੂੰ ਕੋਈ ਪੈਸੇ ਦੀ ਵੀ ਲੋੜ ਹੈ, ਹੁਣ ਮੇਰੇ ਕੋਲ ਬਾਈਕ ਨਹੀਂ ਹੈਗੀ, ਬਾਈ ਨੇ ਮੈਨੂੰ ਸਿੱਧਾ ਕਹਿ ਤਾ ਸੀ, ਕਹਿੰਦਾ ਮੇਰੇ ਵਾਲੀ ਬਾਈਕ ਲੈ ਜਾ ਵੀ ਤੂੰ ਆਪਦੇ ਕਬੱਡੀ ਕੱਪ ਲਾ, ਛੱਡ ਨਾ। ਤਾਂ ਡਾਕਟਰ ਬਾਈ ਦਾ ਮੇਰੇ ਜੀਵਨ ਦੇ ਵਿੱਚ ਜਿੰਨਾ ਅੱਜ ਮੇਰਾ ਨਾਮ ਹੈਗਾ, ਬਹੁਤ ਵੱਡਾ ਹਿੱਸਾ ਬਾਈ ਦਾ, ਤਾਂ ਦਿਲੋਂ ਧੰਨਵਾਦ।
ਅੱਛਾ, ਜਦੋਂ ਤੁਸੀਂ ਬਾਈ ਟੂਰਨਾਮੈਂਟ ਤੇ ਜਾਂਦੇ ਸੀ ਨਾ, ਵੇਲੇ ਕਿ ਵੇਲੇ ਜਾਣਾ, ਵੇਲੇ ਕਿ ਵੇਲੇ ਆਉਣਾ, ਹਨਾ, ਦਿੱਕਤ ਵੀ ਹੁੰਦੀ ਹੈ ਹਨਾ, ਤੇ ਕਿਵੇਂ ਕਰਦੇ ਸੀ ਅਰੇਂਜਮੈਂਟ, ਕਿਵੇਂ ਜਾਂਦੇ?
ਹਾਂਜੀ। ਹੁਣ ਜਦੋਂ ਸਟਾਰਟਿੰਗ ਵਿੱਚ ਮੈਂ ਕਬੱਡੀ ਕੱਪਾਂ 'ਤੇ ਗਿਆ ਸੀ, ਨਾਲ ਨਾਲ ਪੜ੍ਹਾਈ ਵੀ ਚੱਲ ਰਹੀ ਸੀ ਮੇਰੀ ਬੀ ਏ ਦੀ, ਤਾਂ ਮੈਂ ਲਿਫਟਾਂ ਮੰਗ ਕੇ ਵੀ ਗਿਆ ਸੀ ਮੋਟਰਸਾਈਕਲਾਂ 'ਤੇ, ਟਰੈਕਟਰਾਂ 'ਤੇ ਵੀ ਲਿਫਟਾਂ ਮੰਗ ਕੇ ਗਿਆ ਸੀ, ਗੱਡੀਆਂ 'ਤੇ ਹੱਥ ਰੋਕ ਰੋਕ ਕੇ ਗਿਆ ਹੌਲੀ ਹੌਲੀ, ਕਿਉਂਕਿ ਹੁਣ ਮੇਰੇ ਕੋਲ ਆਪਦਾ ਸਾਧਨ ਨਹੀਂ ਹੈਗਾ ਕਬੱਡੀ ਕੱਪ 'ਤੇ ਜਾਣ ਵਾਸਤੇ।
ਹੂੰ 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 ਹੈ ਨਹੀਂ ਅਜੇ?
ਅਜੇ ਮੇਰੇ ਕੋਲ ਹੈ ਨਹੀਂ ਕੋਈ ਸਾਧਨ। ਹੁਣ ਵੀ ਮੈਂ ਕੱਲ੍ਹ ਪਰਸੋਂ ਟੂਰਨਾਮੈਂਟ ਲਾ ਕੇ ਆਇਆ ਭੁਲੱਥ ਦਾ, ਉੱਥੇ ਵੀ ਮੈਂ ਕਿਸੇ ਤੋਂ ਮੋਟਰਸਾਈਕਲ ਲੈ ਕੇ ਲਾ ਕੇ ਆਇਆ ਕਬੱਡੀ ਕੱਪ ਹੀ।
ਹੂੰ
ਅਤੇ ਜਿੰਨੇ ਵੀ ਕਬੱਡੀ ਕੱਪ ਲਾਏ ਨੇ ਮੈਂ ਹੁਣ ਇਸ ਸੀਜ਼ਨ ਦੇ ਸਾਰੇ ਮੰਗ ਮੰਗ ਕੇ ਮੋਟਰਸਾਈਕਲ 'ਤੇ ਲਾਏ ਨੇ।
ਹੂੰ ਹੂੰ ਤੇ ਪਿਛਲੇ ਦਿਨੀ ਜਿਵੇਂ ਤੁਹਾਡੀਆਂ ਹੋਰ ਵੀਡੀਓ ਵਾਇਰਲ ਹੁੰਦੀਆਂ ਨੇ, ਰੁਪਿੰਦਰ ਜਲਾਲ ਨੇ ਬਹੁਤ ਸੋਹਣਾ ਬੋਲਿਆ ਤੁਹਾਡੇ ਬਾਰੇ।
ਹਾਂਜੀ ਹਾਂਜੀ ਹੁਣ ਰੁਪਿੰਦਰ ਜਲਾਲ ਵੀ ਮੈਨੂੰ ਸੈਦੇ ਕੇ ਰੋਹਲਾ ਕਬੱਡੀ ਕੱਪ 'ਤੇ ਮਿਲਿਆ ਸੀ।
ਹੂੰ
ਮੇਰੀ ਬਹੁਤ ਇੱਛਾ ਸੀ, ਮੇਰਾ ਭਰਾ ਵੀ ਕਹਿੰਦਾ ਸੀ, ਕਿਉਂਕਿ ਮੇਰੇ ਭਰਾ ਨੂੰ ਪਤਾ ਉਹ ਸ਼ੁਰੂ ਤੋਂ ਕਬੱਡੀ ਦੇਖਦਾ, ਵੀ ਰੁਪਿੰਦਰ ਜਲਾਲ ਜੇ ਮਿਲੂਗਾ ਤੂੰ ਤੈਨੂੰ ਬਹੁਤ ਸਪੋਰਟ ਕਰੂਗਾ, ਵੀ ਉਹਦੇ ਰਾਹੀਂ ਤੈਨੂੰ ਬਹੁਤ ਸਪੋਰਟ ਹੋ ਸਕਦੀ ਹੈ, ਵੀ ਲੋਕ ਤੈਨੂੰ ਹੋਰ ਪਛਾਣਨਗੇ।
ਹੂੰ ਹੂੰ
ਤਾਂ ਸੈਦੇ ਕੇ ਰੋਹਲਾ ਗਿਆ ਸੀ ਉੱਨੀ ਤਰੀਕ ਨੂੰ ਕਬੱਡੀ ਕੱਪ 'ਤੇ, ਉੱਥੇ ਰੁਪਿੰਦਰ ਜਲਾਲ ਬਾਈ ਮਿਲਿਆ ਮੈਨੂੰ।
ਹੂੰ
ਅਤੇ ਮੇਰੀ ਬਹੁਤ ਇੱਛਾ ਸੀ, ਮੈਂ ਵੀ ਸ਼ਰਮਾ ਰਿਹਾ ਸੀ ਕਿ ਬਾਈ ਨੂੰ ਮਿਲਾਂ ਕਿ ਨਾ ਮਿਲਾਂ, ਪਰ ਬਾਈ ਮੈਨੂੰ ਅੰਦਰ ਗਰਾਊਂਡ ਦੇ ਵਿੱਚ ਮਿਲਿਆ ਅਤੇ ਮੇਰੇ ਬਾਰੇ ਬਹੁਤ ਸੋਹਣਾ ਬੋਲਿਆ, ਕਮੈਂਟਰੀ ਕੀਤੀ, ਤਾਂ ਸਟੰਟ ਬਹੁਤ ਵਧੀਆ ਹੋਏ।
ਹੂੰ
ਰੁਪਿੰਦਰ ਬਾਈ ਨੇ ਬਹੁਤ ਮੇਰੇ ਬਾਰੇ ਕੁਛ ਬੋਲਿਆ, ਮੈਂ ਬਾਈ ਨੂੰ ਦੱਸਿਆ ਮੇਰੇ ਬਾਰੇ।
ਹੂੰ
ਤਾਂ ਹੁਣ ਵੀ ਰੁਪਿੰਦਰ ਜਲਾਲ ਬਾਈ ਵੱਲੋਂ ਕਹਿੰਦਾ ਪੂਰੀ ਸਪੋਰਟ ਆਪਣੇ ਵੱਲੋਂ, ਵੀ ਆਪਦੀ ਮਿਹਨਤ ਨਾ ਛੱਡੀ, ਵੀ ਮੇਰੇ ਵੱਲੋਂ ਪੂਰੀ ਸਪੋਰਟ ਹੈ।
ਹੂੰ ਹੂੰ ਅੱਛਾ ਬਾਈ, ਇਹਦੇ ਵਾਸਤੇ ਨਾ ਜਿੱਥੇ ਤੁਸੀਂ ਪ੍ਰੈਕਟਿਸ ਕਰਦੇ ਹੋ, ਮਿਹਨਤ ਕਰਦੇ ਹੋ, ਉਹ ਤਾਂ ਕਰ ਹੀ ਰਹੇ ਹੋ, ਇਹਦੇ ਨਾਲ ਨਾਲ ਅੱਜ ਦਾ ਜੇ ਹੁਣ ਸਮਾਂ ਦੇਖੀਏ ਤਾਂ ਆਪਣੇ ਆਪ ਨੂੰ ਖੁਰਾਕ ਜਿਹੜੀ ਹੁਣ ਚੱਲ ਰਹੀ ਹੈ ਨਾ, ਤੇ ਉਹਦੇ ਵੱਲ ਵੀ ਵਿਸ਼ੇਸ਼ ਜਿਹੜਾ ਧਿਆਨ ਦੇਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ
ਨਹੀਂ ਤਾਂ ਅੱਜ ਕੱਲ੍ਹ ਜਿਵੇਂ ਤੇਰੇ ਵਰਗੇ ਮੁੰਡੇ ਨੇ ਜਿਹੜੇ ਕਿਹੜੀਆਂ ਚੀਜ਼ਾਂ ਦੇ ਸ਼ੌਕੀਨ ਨੇ, ਫਿਰ ਤੁਸੀਂ ਇਸ ਚੀਜ਼ ਨੂੰ ਕਿਵੇਂ ਮੇਨਟੇਨ ਕੀਤਾ ਹੋਇਆ? ਕੀ ਮਤਲਬ ਕਿ ਤੁਹਾਡੇ ਕੋਚ ਸਾਹਿਬ ਦੱਸਦੇ ਆ ਕੀ ਤੁਸੀਂ ਖਾਂਦੇ ਹੋ? ਕਿਉਂਕਿ ਸਰੀਰ ਵੀ ਤੁਹਾਡੇ 'ਚ ਲਚਕ ਵੀ ਬਹੁਤ ਹੈ ਤੇ ਤੁਸੀਂ ਹੈ ਵੀ ਬਿਲਕੁਲ ਕਹਿਰੇ ਜਿਹੇ ਹੋ।
ਹਾਂਜੀ ਹੁਣ ਦੇਖੋ ਜੀ, ਡਾਈਟ ਦਾ ਲਾ ਲਓ ਬਹੁਤ ਵੱਡਾ ਕੰਮ ਹੁੰਦਾ ਸਰੀਰ ਦੇ ਵਿੱਚ ਹੀ। ਹੁਣ ਲਾ ਲਓ ਪੱਚੀ ਪਰਸੈਂਟ ਵਰਕਆਊਟ ਹੁੰਦਾ ਆਪਣਾ, ਪਝੱਤਰ ਪਰਸੈਂਟ ਆਪਣੀ ਡਾਈਟ ਹੁੰਦੀ ਹੈ।
ਹੂੰ ਹੂੰ
ਪਰ ਮੈਂ ਐਡੇ ਵੱਡੇ ਪਰਿਵਾਰ ਤੋਂ ਨਹੀਂ ਹੈਗੀ ਮੈਂ ਆਪਣੀ ਡਾਈਟ ਮੇਨਟੇਨ ਰੱਖ ਸਕਾਂ, ਪਰ ਮੈਥੋਂ ਜੋ ਹੁੰਦਾ ਘਰ ਦੇ ਵਿੱਚ, ਹੁਣ ਰੋਟੀ ਤੋਂ ਹੀ ਆਪਾਂ ਬਹੁਤ ਵੱਡੀ ਡਾਈਟ ਲੈ ਸਕਦੇ ਹਾਂ, ਕਿਉਂਕਿ ਸਟਾਰਟਿੰਗ ਦੇ ਵਿੱਚ ਪ ਪੁਰਾਣੇ ਜਿਹੜੇ ਹੁੰਦੇ ਨੇ ਉਹ ਰੋਟੀ ਖਾ ਕੇ ਅੱਜ ਪਹਿਲਵਾਨ ਬਣੇ ਹੋਏ ਨੇ।
ਹੂੰ
ਪੁਰਾਣੀ ਖੁਰਾਕਾਂ ਜੇ ਦੇਖੀਏ ਤਾਂ ਮੇਰੀ ਕੋਈ ਪੱਕੀ ਡਾਈਟ ਨਹੀਂ ਹੈਗੀ ਵੀ ਹਾਂ ਮੈਂ ਉਹ ਚੀਜ਼ ਖਾਣਾ ਡੇਲੀ। ਮੈਨੂੰ ਘਰ ਦੇ ਵਿੱਚ ਜੋ ਮਿਲਦਾ, ਦਾਲ ਹੋ ਗਈ, ਖਿਚੜੀ ਹੋ ਗਈ, ਰੋਟੀ ਹੋ ਗਈ, ਸੈਲਡ ਹੋ ਗਿਆ, ਫਰੂਟ ਹੋ ਗਿਆ, ਇਹ ਚੀਜ਼ਾਂ ਮੈਂ ਮੇਨਟੇਨ ਕਰਕੇ ਚੱਲਦਾ ਜੋ ਘਰ ਦੇ ਵਿੱਚ ਹੁੰਦਾ, ਅਤੇ ਆਪਣਾ ਵਰਕਆਊਟ ਕਰਦਾ ਅਤੇ ਆਪਣੀ ਨਾਲ ਨਾਲ ਡਾਈਟ ਮੇਨਟੇਨ ਕਰਦਾ।
ਹੂੰ ਹੂੰ
ਜੋ ਕਬੱਡੀ ਕੱਪ ਦੇ ਵਿੱਚ ਮੈਨੂੰ ਦੋ ਪੈਸੇ ਜੁੜਦੇ ਨੇ, ਉਹਦੇ ਨਾਲ ਮੈਂ ਆਪਣੀ ਡਾਈਟ ਲੈ ਕੇ ਆਉਂਦਾ। ਫਰੂਟ ਹੋ ਗਏ, ਬਦਾਮ ਹੋ ਗਏ, ਅੰਜੀਰਾ ਵਗੈਰਾ ਹੋ ਗਈਆਂ, ਜੂਸ ਹੋ ਗਿਆ, ਦੁੱਧ ਹੋ ਗਿਆ। ਇਹ ਚੀਜ਼ ਮੈਂ ਮੇਨਟੇਨ ਕਰਕੇ ਚੱਲ ਰਿਹਾ, ਹੁਣ ਤੱਕ ਮੇਨਟੇਨ ਕਰੀ ਹੋਈ ਹੈ ਅਤੇ ਮੈਨੂੰ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੋਇਆ ਅਤੇ ਹੁਣ ਵਧੀਆ ਹੀ ਚੱਲ ਰਹੀ ਹੈ ਉਹਦੇ ਪ੍ਰੈਕਟਿਸ ਨਾਲ, ਘਰ ਦੀ ਡਾਈਟ ਨਾਲ।
ਹੂੰ ਅੱਛਾ, ਤੁਹਾਨੂੰ ਵੇਖ ਕੇ ਕੋਈ ਸਕੂਲ ਦੇ ਬੱਚੇ ਜਾਂ ਤੁਹਾਨੂੰ ਦੇਖਣ ਵਾਲੇ ਬੱਚੇ ਤੋਂ ਕਿਸੇ ਨੇ ਤੁਹਾਡੇ ਕੋਲੇ ਪਹੁੰਚ ਕੀਤੀ ਹੈ ਵੀ ਅਸੀਂ ਵੀ ਆਹ ਕੁਛ ਸਿੱਖਣਾ, ਜਾਂ ਕਿਸੇ ਦੇ ਮਾਂ-ਬਾਪ ਨੇ ਕਿਹਾ ਹੋਵੇ ਸਾਡੇ ਬੱਚੇ ਨੂੰ ਵੀ ਇਸ ਪਾਸੇ ਲਾਓ, ਜਾਂ ਤੁਸੀਂ ਆਪ ਤੋਂ ਲਾਏ ਹੋਣ?
ਹੁਣ ਲਾ ਲਓ ਜੀ, ਸੋਸ਼ਲ ਮੀਡੀਆ ਮੈਨੂੰ ਬਹੁਤ ਕਹਿੰਦੇ ਨੇ ਮਾਂ ਬਾਪ ਵੀ ਵੀ ਸਾਡੇ ਬੱਚਿਆਂ ਨੂੰ ਟੀਚ ਕਰੋ ਔਨਲਾਈਨ।
ਹੂੰ
ਹੁਣ ਮੈਂ ਪਾਰਕ ਦੇ ਵਿੱਚ ਪਹਿਲਾਂ ਪ੍ਰੈਕਟਿਸ ਕਰਦਾ ਹੁੰਦਾ, ਮੇਰੇ ਘਰ ਦੇ ਪਿੱਛੇ ਪਾਰਕ, ਮੈਂ ਤੁਹਾਨੂੰ ਦਿਖਾਇਆ ਦੱਸਿਆ ਵੀ ਉਹਦੇ ਬਾਰੇ।
ਹੂੰ
ਉੱਥੇ ਮਤਲਬ ਗਰਲਸ ਸਕੂਲ ਦੀ ਕੁੜੀਆਂ ਪ੍ਰੈਕਟਿਸ ਕਰਦੀਆਂ ਸੀ, ਤਾਂ ਮੈਂ ਉਹਨਾਂ ਨੂੰ ਦੇਖਿਆ, ਮੈਨੂੰ ਲੱਗਿਆ ਵੀ ਇਹ ਕੁਛ ਕਰ ਸਕਦੀਆਂ ਨੇ।
ਹੂੰ
ਤਾਂ ਉਹਨਾਂ ਨੂੰ ਮੈਂ ਅੱਠ ਮਹੀਨੇ ਟ੍ਰੇਨਿੰਗ ਦਿੱਤੀ ਫ੍ਰੀ, ਬਿਲਕੁਲ ਫ੍ਰੀ ਆਫ ਕੋਸਟ ਹੀ। ਜਿਵੇਂ ਮੈਂ ਫ੍ਰੀ ਦੇ ਵਿੱਚ ਸਿੱਖਿਆ, ਅੱਗੇ ਮੈਂ ਉਹਨਾਂ ਨੂੰ ਫ੍ਰੀ ਦੇ ਵਿੱਚ ਸਿਖਾਇਆ ਜੀ। ਪਰ ਮੈਂ ਉਹਨਾਂ ਨੂੰ ਫ੍ਰੀ ਦੇ ਵਿੱਚ ਤਾਂ ਸਿਖਾਇਆ ਕਿ ਉਹਨਾਂ ਉਹਨਾਂ ਦੇ ਅੰਦਰ ਜਨੂੰਨ ਸੀ ਕਰਨ ਦਾ ਜੀ।
ਹੂੰ।
ਵੀ ਟਾਈਮ ਮੈਂ ਉਹਨਾਂ ਨੂੰ ਪਹਿਲਾਂ ਕਹਿ ਤਾ ਸੀ ਵੀ ਟਾਈਮ ਪਾਸ ਵਾਸਤੇ ਨਹੀਂ ਮੈਂ ਕਰਾਉਣਾ। ਤਾਂ ਮੇਰੇ ਕੋਲ ਅੱਠ ਦਸ ਕੁੜੀਆਂ ਸੀ, ਮੈਂ ਉਹਨਾਂ ਨੂੰ ਟੀਚ ਕਰਿਆ। ਡੇਲੀ ਚਾਰ ਘੰਟੇ ਦੀ ਪ੍ਰੈਕਟਿਸ ਸੀ, ਸ਼ਾਮ ਨੂੰ ਦੋ ਘੰਟੇ, ਸਵੇਰੇ ਦੋ ਘੰਟੇ। ਤਾਂ ਅੱਠ ਮਹੀਨੇ ਤੋਂ ਬਾਅਦ ਉਹ ਸਟੇਟ ਲੈਵਲ ਖੇਲ ਕੇ ਆਈਆਂ ਜੀ। ਤਾਂ ਮੈਨੂੰ ਵੀ ਬਹੁਤ ਵਧੀਆ ਫੀਲ ਲੱਗਿਆ, ਮੈਂ ਵੀ ਨਾਲ ਪ੍ਰੈਕਟਿਸ ਕਰਦਾ ਸੀ। ਅਤੇ ਹੁਣ ਪਿਛਲੇ ਸਾਲ ਹੀ ਉਹ ਸਟੇਟ ਲੈਵਲ ਯੋਗਾ 'ਤੇ ਖੇਲ ਕੇ ਆਏ, ਅਤੇ ਹੁਣ ਹੋਰ ਬੱਚੇ ਮੋਟੀਵੇਟ ਹੋ ਰਹੇ ਨੇ ਦੇਖ ਕੇ। ਮੈਨੂੰ ਵੀ ਬਹੁਤ ਵਧੀਆ ਮਹਿਸੂਸ ਹੁੰਦਾ ਵੀ ਮੈਨੂੰ ਦੇਖ ਕੇ ਕੋਈ ਗੇਮ ਦੇ ਵਿੱਚ ਆ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਕਮਲ ਆਪਣੇ ਆਪ ਨੂੰ ਕਿੱਥੇ ਕੁ ਦੇਖ ਰਿਹਾ ਜੀ?
ਹੁਣ ਮੇਰੀ ਨਾਲ ਨਾਲ ਪੜ੍ਹਾਈ ਚੱਲ ਰਹੀ ਹੈ, ਨਾਲ ਨਾਲ ਗੇਮ ਚੱਲ ਰਹੀ ਹੈ ਜੀ। ਮੇਰੀ ਇਹ ਇੱਛਾ ਜੀ, ਹੁਣ ਮੇਰਾ ਯੋਗਾ ਦਾ ਕੋਰਸ ਚੱਲ ਰਿਹਾ, ਇਹ ਵੀ ਮੈਂ ਇੱਕ ਕਬੱਡੀ ਟੂਰਨਾਮੈਂਟ ਦੇ ਵਿੱਚ ਮੈਨੂੰ ਪੈਸੇ ਬਣੇ ਨੇ, ਉਹ ਮੈਂ ਆਪਣੀ ਫੀਸ ਦਾਖਲਾ ਸਾਰਾ ਉੱਥੇ ਭਰਿਆ ਜੀ।
ਹੂੰ
ਹੁਣ ਮੇਰੇ ਡੈਡੀ ਨੂੰ ਵੀ ਪਤਾ ਜੀ ਮੈਂ ਕਿਹੜੇ ਪੜ੍ਹਾਈ ਕਰ ਰਿਹਾ।
ਹੂੰ
ਤਾਂ ਬਸ ਹੁਣ ਮੇਰੀ ਅੱਗੇ ਨਾ ਮੇਰੇ ਡੈਡੀ ਨੂੰ ਕੁਛ ਨਹੀਂ ਪਤਾ ਜੀ ਮੈਂ ਕੀ ਕਰ ਰਿਹਾ ਹੁਣ ਜੀ।
ਅੱਛਾ, ਉਹਨੂੰ ਪਤਾ ਨਹੀਂ ਵੀ ਕੀ ਕਰ ਰਹੇ ਹੋ? ਹੂੰ। ਅੱਛਾ, ਜਿਹੜੇ ਲੋਕ ਮਤਲਬ ਜਦੋਂ ਤੂੰ ਸਕੂਲ ਆਇਆ ਆਪਣਾ ਟੂਰਨਾਮੈਂਟ ਤੇ ਜਾ ਕੇ ਆਪਦੇ ਇਹ ਕਰਤੱਵ ਕਰਦਾ ਹੈ ਨਾ, ਇਹ ਕਰਕੇ ਵਿਖਾਉਣਾ, ਤਾਂ ਜਿਹੜਾ ਉੱਥੋਂ ਤੈਨੂੰ ਪੈਸਾ ਬਣਦਾ ਉਹਦੇ ਨਾਲ ਤੂੰ ਆਪਣੀ ਪੜ੍ਹਾਈ ਕਰ ਰਿਹਾ?
ਹਾਂਜੀ, ਉਹਦੇ ਨਾਲ ਹੀ ਮੇਰੀ ਕੁਛ ਖਾਣ ਪੀਣ ਦਾ ਡਾਈਟ ਆ ਜਾਂਦੀ ਹੈ, ਮੇਰੀ ਕਿਰਾਇਆ ਲੱਗ ਜਾਂਦਾ ਮੇਰਾ ਵਿੱਚੇ ਵਿੱਚ, ਮੇਰੀ ਪੜ੍ਹਾਈ ਚੱਲਦੀ ਹੈ ਨਾਲ ਨਾਲ। ਤਾਂ ਮੈਂ ਇਸ ਮਕਸਦ ਦੇ ਕਬੱਡੀ ਕੱਪ 'ਤੇ ਜਾ ਰਿਹਾ ਵੀ ਲੋਕਾਂ ਨੂੰ ਵੀ ਦਿਖਣ ਨੂੰ ਮਿਲੇ ਵੀ ਪੰਜਾਬ ਦੇ ਵਿੱਚ ਅਜਿਹੇ ਨੌਜਵਾਨ ਹੈਗੇ ਨੇ ਵੀ ਜਿਹੜੇ ਪੰਜਾਬ ਨੂੰ ਬਹੁਤ ਪੀਕ ਲੈਵਲ ਤੱਕ, ਉੱਚੇ ਲੈਵਲ ਤੱਕ ਪਹੁੰਚਾ ਸਕਦੇ ਨੇ, ਵੀ ਸਾਰਾ ਪੰਜਾਬ ਅੱਜ ਤੱਕ ਵੀ ਨਸ਼ੇ ਕਰਦਾ ਨਹੀਂ ਹੈਗਾ।
ਹੂੰ
ਇਹ ਚੀਜ਼ ਦਿਖਾਉਣ ਦਾ ਮਾਰਾ ਮੈਂ ਕਬੱਡੀ ਕੱਪ 'ਤੇ ਜਾਂਦਾ ਵੀ ਲੋਕਾਂ ਨੂੰ ਪਤਾ ਚੱਲੇ ਵੀ ਪੰਜਾਬ ਦੇ ਵਿੱਚ ਅਜਿਹੇ ਨੌਜਵਾਨ ਹੈਗੇ ਨੇ।
ਹੂੰ ਹੈਗੇ ਨੇ ਤੇ ਨਾਲੇ ਹੋਰ ਬੱਚਿਆਂ ਨੂੰ ਵੀ ਪਤਾ ਲੱਗੇ।
ਹਾਂਜੀ, ਵੀ ਹਾਂ, ਹੋਰ ਬੱਚੇ ਵੀ ਸਿੱਖਣ ਪਿੰਡਾਂ ਦੇ ਵਿੱਚ, ਹੋਰ ਜਿੱਥੇ ਜਿੱਥੇ ਕਬੱਡੀ ਕੱਪ ਹੁੰਦਾ ਵੀ ਮੁੰਡਿਆਂ ਨੂੰ ਪਤਾ ਚੱਲੇ ਵੀ ਇਹ ਵੀ ਹੋ ਸਕਦਾ ਸਰੀਰ ਨਾਲ।
ਹੂੰ ਹੂੰ ਬਿਲਕੁਲ ਬਾਈ। ਇੱਕ ਇਹ ਦੱਸੋ ਵੀ ਤੁਹਾਡੇ ਜਿਹੜੇ ਇੰਸਟਾਗ੍ਰਾਮ ਤੇ YouTube ਤੇ ਫੋਲੋਅਰ ਕਿੰਨੇ ਨੇ?
ਹੁਣ ਮੇਰੇ ਇੰਸਟਾਗ੍ਰਾਮ 'ਤੇ ਇੱਕ ਲੱਖ ਇਕਾਹਠ ਹਜ਼ਾਰ ਫੋਲੋਵਰ ਨੇ ਅਤੇ YouTube 'ਤੇ ਮੇਰੇ ਇੱਕ ਲੱਖ ਗਿਆਰਾਂ ਹਜ਼ਾਰ ਸਬਸਕ੍ਰਾਈਬਰ ਨੇ।
ਹੂੰ
ਫੇਸਬੁੱਕ 'ਤੇ ਸਤਾਹਠ ਕੇ, ਫੇਸਬੁੱਕ ਪੇਜ 'ਤੇ ਸਤਾਹਠ ਹਜ਼ਾਰ ਫੋਲੋਵਰ ਨੇ ਉੱਥੇ।
ਹੂੰ
ਹੁਣ ਕਾਫੀ ਹੱਦ ਤੱਕ ਬਹੁਤ ਫਰਕ ਪੈ ਗਿਆ ਸੋਸ਼ਲ ਮੀਡੀਆ ਕਰਕੇ, ਲੋਕ ਮੈਨੂੰ ਪਛਾਣਦੇ ਵੀ ਨਹੀਂ। ਉੱਥੋਂ ਮੇਰਾ ਅਰਨਿੰਗ ਦਾ ਵੀ ਸੋਰਸ ਹੋ ਰਿਹਾ ਅਤੇ ਮੈਂ ਉੱਥੇ ਨਿੱਤ ਨਵੀਂ ਵੀਡੀਓ ਪਾਉਂਦਾ ਜੀ ਆਪਦੇ ਵਰਕਆਊਟ ਦੀ, ਦੱਸਦਾ ਉੱਥੇ ਯੋਗਾ ਬਾਰੇ, ਐਕਸਰਸਾਈਜ਼ਾਂ ਬਾਰੇ, ਕਸਰਤਾਂ ਬਾਰੇ।
ਹੂੰ
ਹਾਂਜੀ, ਵੀ ਪੰਜਾਬ ਦੇ ਵਿੱਚ ਪਤਾ ਚੱਲੇ, ਕਿਉਂਕਿ ਮੇਰੇ ਕੋਲ ਜ਼ਿਆਦਾ ਪੰਜਾਬ ਦੀ ਆਡੀਅੰਸ ਜੁੜੀ ਹੋਈ ਹੈ। ਹੌਲੀ ਹੌਲੀ ਬਹੁਤ ਅੱਗੇ ਰੀਚ ਕਰਨੀ ਹੈ, ਵੀ ਉਹਨਾਂ ਨੂੰ ਦੱਸਦਾ ਆਪਣੇ ਵੀਡੀਓ ਦੇ ਰਾਹੀਂ ਯੋਗਾ ਬਾਰੇ, ਐਕਸਰਸਾਈਜ਼ਾਂ ਬਾਰੇ, ਕਸਰਤਾਂ ਬਾਰੇ, ਔਰ ਜੋ ਮੈਂ ਕਰਦਾ ਉਹ ਦਿਖਾਉਂਦਾ ਉਹਨਾਂ ਨੂੰ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰ
ਦਿਲੋਂ ਧੰਨਵਾਦ ਤੁਹਾਡਾ ਜੀ।
ਜੀ। ਸੋ ਦੋਸਤੋ, ਇਹ ਸੀ ਕਮਲ ਮੂਣਕ, ਜਿਹਨੂੰ ਲੋਕ ਰਬੜ ਦੇ ਬੰਦੇ ਕਰਕੇ ਜਾਣਦੇ ਨੇ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਕਿਉਂਕਿ ਇਸ ਬੱਚੇ ਦਾ ਜਿੱਥੇ ਹੌਸਲਾ ਵਧਣਾ ਹੈ ਤੇ ਇਹਦਾ ਜਿਹੜਾ ਮੈਸੇਜ ਹੈ ਇਹ ਵੀ ਸਾਡੇ ਬੱਚਿਆਂ ਤੱਕ ਜਾਊਗਾ, ਤਾਂ ਕਿ ਹੋਰ ਜਿਹੜੇ ਸਾਡੇ ਪੰਜਾਬ ਦੇ, ਸਾਡੇ ਸਮਾਜ ਦੇ ਨੌਜਵਾਨ ਨੇ ਉਹ ਇਸ ਪਾਸੇ ਆਉਣ ਤੇ ਉਹ ਵੀ ਇਸ ਚੀਜ਼ ਨੂੰ ਜਿਵੇਂ ਕਹਿੰਦੇ ਨੇ ਅਪਣਾਉਣ ਤੇ ਆਪਣੇ ਆਪ ਨੂੰ ਤੰਦਰੁਸਤ ਬਣਾਉਣ। ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।